ਭੈਣੇ, ਫਿਰ ਕੋਈ ਬਾਈ ਦੀ ਪੈਂਟ ਤਾਂ ਨਹੀਂ ਪਈਗੀ ਪੁਰਾਣੀ ਧਰਾਣੀ, ਕੋਈ ਉੱਚੀ ਉੱਚੀ ਹੋਈ ਹੁੰਦੀ ਆ, ਉਹ ਪਾ ਦੇ।
ਵੇ ਉਹ ਮੰਨੂ ਨਹੀਂ ਆਇਆ ਸੀਗਾ?
ਹਾਂ।
ਉਹ ਆਇਆ ਤਾਂ ਖਾਲੀ ਹੱਥ ਸੀਗਾ।
ਅੱਛਾ।
ਉਹਦੇ ਹੱਥ 'ਚ ਤਾਂ ਮੈਂ ਰੁਮਾਲ ਵੀ ਨਹੀਂ ਦੇਖੀ, ਉਹ ਜਾਂਦਾ ਲੈ ਗਿਆ ਝੋਲਾ ਏਡਾ।
ਹੈ 2000 ਦੀ ਟੀ-ਸ਼ਰਟ ਹੈਗੀ, ਤੂੰ ਘਰੇ ਪਾਈ ਫਿਰਦਾ ਕੰਜਰਾ।
virpal, ਓ virpal.
ਹਾਂਜੀ, ਤੁਸੀਂ ਚਾਹ ਚਾਹ ਕਰਦੇ ਹੋ, ਮੈਨੂੰ ਪਤਾ ਹੀ ਹੈ ਚਾਹ ਬਣਾਉਣੀ ਹੋਊਗੀ, ਹੋਰ ਕੀ ਕਹਿੰਦੇ ਹੋ?
ਮੇਰੀ ਗੱਲ ਤਾਂ ਸੁਣ, ਮੈਂ ਚਾਹ ਨੂੰ ਨਹੀਂ ਕਹਿੰਦਾ।
ਹਾਂਜੀ। ਹਾਂ।
ਤੂੰ ਮਾਨਸਾ ਤੋਂ ਮੇਰੀ ਕਾਲੀ ਸ਼ਰਟ ਨਹੀਂ ਲੈ ਕੇ ਆਈ ਸੀ ਇੱਕ?
ਅੱਛਾ।
ਉਹ ਕਿੱਥੇ ਹੈਗੀ? ਮੈਂ ਮਾਨਸਾ ਜਾਂਦਾ ਸੀ, ਸਾਰੀ ਅਲਮਾਰੀ ਫਰੋਲ ਲਈ, ਮੈਨੂੰ ਤਾਂ ਧਿਆਈ ਨਹੀਂ ਉਹ।
ਉਹ ਤੁਹਾਡੇ ਆਉਂਦੀ ਤਾਂ ਹੈ ਨਹੀਂ ਸੀਗੀ ਜੀ।
ਫਿਰ ਮੈਂ ਮੋੜ ਕੇ ਹੋਰ ਲਿਆਉਂਦਾ।
ਮੈਂ ਤਾਂ ਆਪਦੇ ਭਰਾ ਮੰਨੂ ਨੂੰ ਦੇਤੀ ਜੀ, ਉਹਦੇ ਵਧੀਆ ਆਊਗੀ।
ਮੈਨੂੰ ਪੁੱਛ ਤਾਂ ਲੈਂਦੀ ਇੱਕ ਵਾਰ, ਮੈਂ ਚਾਰ ਪੈਸੇ ਹੋਰ ਪਾ ਕੇ ਉਹ ਚ ਵੱਡੀ ਲਿਆਉਂਦਾ ਉਹਦੇ ਨਾਲੋਂ।
ਮੈਂ ਤਾਂ ਮੇਰੇ ਭਰਾ ਮੰਨੂ ਨੂੰ ਦੇਤੀ ਜੀ, ਮੇਰੇ ਇੱਕ ਇੱਕ ਭਰਾ ਹੈਗਾ।
ਚੱਲ ਫਿਰ ਚਾਹ ਬਣਾ ਯਾਰ।
ਬਣਾ ਦਨੀ ਆ ਜੀ।
ਵੇ ਮੈਨੂੰ।
ਹਾਂ ਮੰਮੀ।
ਉਰੇ ਆ।
ਕੀ ਹੋ ਗਿਆ?
ਆ ਤੇਰੀ ਭੈਣ ਨੇ ਤੈਨੂੰ ਨਾ ਘਰੇ ਪਾਉਣ ਨੂੰ ਨਹੀਂ ਦਿੱਤੀ ਟੀ-ਸ਼ਰਟ ਨਵੀਂ, ਇਹ ਆਉਣ ਜਾਣ ਵਾਸਤੇ ਰੱਖ ਦੇ।
ਉਹ ਐ ਕੀ ਹੁੰਦਾ, ਹੁਣ ਤਾਂ ਘਰੀ ਪੈ ਜਾਂਦੀਆਂ ਹੁੰਦੀਆਂ ਨੇ, ਇੰਨੀ ਕਿੰਨੀ ਕੁ ਨਵੀਂ ਆ, ਕੁਛ ਨਹੀਂ ਹੁੰਦਾ, ਸੋਹਣੀ ਲੱਗਦੀ ਹੈਗੀ ਵਧੀਆ।
ਸੋਹਣੀ ਲੱਗਦੀ, ਫਿਰ ਆਉਣ ਜਾਣ ਚ ਪਾ ਲਿਆ ਕਰ।
ਉਹ ਕੁਛ ਨਹੀਂ ਹੁੰਦਾ, ਹੁਣ ਤਾਂ ਘਰੀ ਪੈਂਦੀਆਂ ਹੁੰਦੀਆਂ ਨੇ।
ਤੂੰ ਤਾਂ ਹਰੇਕ ਕੱਪੜਾ ਮੱਧ ਦੇਣਾ ਹੈਗਾ।
ਫਿਰ ਕੀ ਹੁੰਦਾ ਹੈਗਾ?
ਕੋਈ ਚੱਜ ਦਾ ਵੀ ਰੱਖ ਲਿਆ ਕਰ।
ਕੁਛ ਨਹੀਂ ਹੁੰਦਾ, ਪਏ ਨੇ ਬਥੇਰੇ।
ਬਾਹਰ ਅੰਦਰ ਸੋਹਣੇ ਲੱਗਦੇ ਨੇ ਪੁੱਤ।
ਠੀਕ ਆ, ਕੋਈ ਨਹੀਂ, ਹੁਣ ਤਾਂ ਹਰੇਕ ਹੀ ਪਾਈ ਫਿਰਦਾ।
ਵੇ ਤੇਰੀ ਨਾ ਭੈਣ ਨੇ ਤੇਰੇ ਜੀਜੇ ਨੂੰ ਲਿਆ ਕੇ ਦਿੱਤੀ ਸੀ, ਜਾਣ ਕੇ ਛੋਟੀ ਲਿਆਈ ਵੀ ਤੈਨੂੰ ਦੇ ਦੂਗੀ। ਹੈ 2000 ਦੀ ਟੀ-ਸ਼ਰਟ ਹੈਗੀ, ਤੂੰ ਘਰੇ ਪਾਈ ਫਿਰਦਾ ਕੰਜਰਾ।
ਉਹ ਫਿਰ ਘਰੇ ਪਾਈ ਫਿਰਦਾ, ਐਡੀ ਗੱਲ ਆ ਜਾਂਦਾ, ਫਿਰ ਪਹਿਲਾਂ ਮੈਨੂੰ ਲਿਆ ਕੇ ਦਿੰਦੇ, ਹੁਣ ਮੈਂ ਲਾ ਦਿੰਦਾ ਫਿਰ ਜਾਂ ਤਾਂ।
ਲਾ ਕੇ ਰੱਖ ਦੇ ਇਹਨੂੰ, ਤੂੰ ਹੋਰ ਪਾ ਲੈ ਕੋਈ। ਆਉਣ ਜਾਣ ਚ ਪਾ ਲਿਆ ਕਰ।
ਉਹੀ ਪਹਿਲਾਂ ਜਰਾ ਲਿਆ ਕੇ ਨਾ ਦਿੰਦੇ। ਕੋਈ ਨਾ ਮੰਮੀ, ਫਿਰ ਅੱਜ ਦਾ ਦਿਨ ਪਾ ਲੈਣ ਦੇ, ਕੱਲ ਨੂੰ ਧੋ ਕੇ ਰੱਖ ਦੀ ਨੂੰ। ਅੱਜ ਦਾ ਦਿਨ ਹੁਣ ਤਾਂ ਪਾਈ ਲੈਤੀ, ਹੁਣ ਕਿੱਧਰ ਲਾਉਂਦਾ ਫਿਰੂੰਗਾ।
ਇਹ ਵੱਧ ਧੋਤੀ ਹੋਈ ਨਾ ਫਿੱਟ ਜਾਂਦੀ ਹੈਗੀ, ਉਹੀ ਜੀ ਨਹੀਂ ਰਹਿੰਦੀ ਹੈਗੀ। ਲਾ ਕੇ ਰੱਖ ਦੇ ਇਹਨੂੰ, ਮੈਂ ਹੁਣੀ ਧੋ ਕੇ ਧਰੂੰਗੀ ਇਹਨੂੰ।
ਲਾ ਦਿੰਦਾ ਫਿਰ ਉਹੀ। ਪਹਿਲਾਂ ਲਿਆ ਕੇ ਨਾ ਦਿੰਦਾ ਜਾਂ ਤਾਂ।
ਹੁਣ ਚੰਬੜਿਆ ਫਿਰਦਾ ਹੈਗਾ, ਨਵੇਂ ਤੋਂ ਨਵੇਂ ਪਾ ਪਾ ਨਿਕਲਦਾ।
ਕਿੱਥੇ ਧਰਤੇ? ਧਰ ਕੇ ਤਾਂ ਉਰੇ ਗਈ ਤੀ, ਲੋੜਾ ਪੈ ਗਿਆ ਪੈਸਿਆਂ ਦਾ ਹੈ। ਇੱਧਰ ਦੇਖਾਂ ਨਾ, ਇੱਧਰ ਵੀ ਨਹੀਂ ਹੈਗੇ। ਇਹਦੇ ਖਾਨੀ ਬੜਾ ਕਿੱਧਰ ਗਈ ਉਰੇ? virpal, virpal.
ਕੀ ਹੈ ਬੇਬੇ?
ਹੁਣ ਮੈਂ ਤੇ ਪੈਸੇ ਧਰੇ ਸੀਗੇ।
ਮੈਨੂੰ ਤਾਂ ਨਹੀਂ ਪਤਾ ਬੇਬੇ, ਮੈਂ ਤਾਂ ਨਹੀਂ ਦੇਖੇ।
ਹੈ?
ਨਾ, ਮੈਂ ਨਹੀਂ ਦੇਖੇ।
ਹੋਰ ਕਿੱਧਰ ਭੱਗ ਗਏ?
ਮੈਨੂੰ ਕੀ ਪਤਾ, ਤੁਸੀਂ ਧਰ ਕੇ ਭੁੱਲ ਗਏ ਹੋਵੋਗੇ।
ਆਏ ਕਿਵੇਂ ਕਰਕੇ ਭੁੱਲ ਗਈ?
ਹੋਰ ਹੁਣ ਕਿਤੇ ਹੋਰ ਰੱਖਤੇ ਹੋਣੇ।
ਲੈ ਐ, ਜਾਂ ਤਾਂ ਇੱਥੇ ਤੇ ਜਾਂ ਉੱਧਰ ਧਰਦੀ ਹੁੰਦੀ ਆ ਜਾਂ ਇੱਥੇ ਧਰਦੀ ਹੁੰਦੀ ਆ। ਹੁਣ ਦੋਨੇ ਥਾਈਂ ਨਹੀਂ ਹੈਗੇ।
ਮੈਂ ਤਾਂ ਨਹੀਂ ਦੇਖੇ। ਨਾ, ਮੈਂ ਨਹੀਂ ਦੇਖੇ ਦੁੱਖੇ।
ਦੇਖੇ ਕਿਉਂ ਨਹੀਂ ਗਏ? ਕਿਤੇ ਦੇਖੇ ਹੋਣਗੇ।
ਨਾ, ਮੈਂ ਨਹੀਂ ਦੇਖੇ, ਜੇ ਮੈਨੂੰ ਪਤਾ ਹੁੰਦਾ ਮੈਂ ਦੱਸ ਦਿੰਦੀ।
ਨਾ ਭਾਈ, ਇਹ ਤਾਂ ਗੱਲ ਮਾੜੀ ਹੈ ਫਿਰ, ਇੱਥੋਂ ਆਏ ਪੈਸੇ ਅੱਗੇ ਨਾ ਕਦੇ ਚੱਕੇ ਗਏ।
ਤੁਸੀਂ ਧਰ ਕੇ ਭੁੱਲੇ ਹੋਵੋਗੇ ਬੇਬੇ, ਜਦੋਂ ਅੱਗੇ ਨਹੀਂ ਚੱਕੇ ਗਏ, ਹੁਣ ਕਿਵੇਂ ਚੱਕੇ ਗਏ?
ਲੈ। ਮੈਂ ਧਰਦੀ ਇੱਥੇ ਹੀ ਆ, ਮੈਂ ਕਹਿੰਦੀ ਵੀ ਸੌਖੀ ਆ ਮੈਂ ਚੱਕਣਾ, ਮੈਂ ਰੱਖੀ ਇੱਥੇ ਤੇ ਮੈਂ ਜਦੋਂ ਲਿਆਉਂਦੀ ਆ ਪਿਲਸਣ, ਮੈਂ ਰੱਖਦੀ ਇੱਥੇ ਆ, ਜਾਂ ਇੱਧਰਲੇ ਖੁੰਝੇ ਜਾਂ ਇੱਧਰਲੇ ਖੁੰਝੇ।
ਕੀ ਹੋ ਗਿਆ ਬੇਬੇ?
ਵੀ ਮੈਂ ਪਿਲਸਣ ਲਈ ਤੀ, ਪਿਲਸਣ ਲਿਆ ਕੇ ਮੈਂ ਇੱਥੇ ਧਰਦੀ ਹੁੰਦੀ ਹਾਂ, ਜਾਂ ਤਾਂ ਇੱਧਰ ਧਰਦੀ ਆਂ ਜਾਂ ਮੈਂ ਇੱਥੇ ਧਰਦੀ ਆਂ। ਇੱਥੇ ਚੱਕਣੇ ਸੌਖੇ ਹੁੰਦੇ ਨੇਗੇ, ਹੁਣ ਥਿਆਉਂਦੇ ਨੇਗੇ, ਕੱਲ ਨੂੰ ਕੌਣ ਲੈ ਗਿਆ?
ਬੇਬੇ, ਤੂੰ ਹੋਰ ਕਿਤੇ ਧਰ ਤੁਰ ਕੇ ਬੋਲੀ ਕੀ ਨਹੀਂ ਚੱਕਣੀ।
ਮੈਂ ਕਦੇ ਵੀ ਨਹੀਂ ਧਰੇ।
ਜੇ ਸਾਨੂੰ ਲੋੜ ਹੁੰਦੀ, ਅਸੀਂ ਤਾਂ ਮੰਗ ਕੇ ਹੀ ਲੈ ਲੈਂਦੇ ਤੇਥੋਂ।
ਤੁਸੀਂ ਤਾਂ ਮੰਗ ਕੇ ਲੈ ਲੈਂਦੇ, ਫਿਰ ਗਏ ਕਿੱਧਰ? ਲੋੜਾ ਕੀ ਪੈ ਗਿਆ? ਅੱਗੇ ਨਹੀਂ ਕਦੇ ਚੱਕੇ ਗਏ। ਅੱਗੇ
ਹੋਰ ਬੇਬੇ, ਜੇ ਸਾਨੂੰ ਪੈਸਿਆਂ ਦੀ ਲੋੜ ਹੁੰਦੀ, ਅਸੀਂ ਤੇਥੋਂ ਮੰਗ ਕੇ ਲੈ ਲੈਂਦੇ।
ਪਹਿਲਾਂ ਵੀ ਤਾਂ ਤੇਥੋਂ ਮੰਗ ਕੇ ਲੈਂਦੀ ਹੁੰਦੇ ਸੀ।
ਮੈਂ ਇਕੱਠੇ ਕਰ ਲੈਂਦੀ ਹਾਂ ਦੋ ਦੋ ਤਿੰਨ ਤਿੰਨ ਪਿਲਸਣਾ, ਫੇਰ ਧਰਦੀ ਆਂ ਅੰਦਰ ਬਾਹਰ ਕਿਤੇ।
ਨਹੀਂ ਬੇਬੇ, ਤੁਸੀਂ ਧਰ ਤੇ ਭੁੱਲ ਗਏ, ਤੁਹਾਡੇ ਯਾਦ ਨਹੀਂ ਹੈਗਾ।
ਮੈਂ ਜਮਾ ਵੀ ਨਹੀਂ,
ਤੂੰ ਬੇਬੇ ਦਿਮਾਗ 'ਚ ਲਿਆ ਮਾੜਾ ਮੋਟਾ, ਕਿਤੇ ਹੋਰ ਨਾ ਧਰ ਤੇ।
ਮਹਾ ਮਹਾ ਜਮਾ ਵੀ ਨਹੀਂ ਹੈਗੇ।
ਕਿੰਨੇ ਪੈਸੇ ਸੀ ਬੇਬੇ?
ਇੱਕ ਪਿਲਸਣ ਦਾ ਤੀ 1500 ਰੁਪਈਆ।
ਅੱਛਾ।
ਮੈਂ ਉਹ ਧਰ ਲੈਣੀ ਆਂਗੀ, ਫਿਰ ਮੈਂ ਇਕੱਠੇ ਕਰਕੇ ਗਾਹਾਂ ਧਰ ਦਿੰਦੀ ਹਾਂ।
ਕੋਈ ਨਾ ਬੇਬੇ, ਉਰਾ ਪਰਾਂ ਧਰਤੇ ਹੋਏ ਤੁਸੀਂ ਭੁੱਲ ਗਏ। ਜੇ ਮੈਨੂੰ ਝਾੜੂ ਪੋਚਾ ਕਰਦੀ ਨੂੰ ਮਿਲ ਗਏ ਤਾਂ ਮੈਂ ਤੁਹਾਨੂੰ ਫੜਾ ਦੂੰਗੀ।
ਚੰਗਾ।
ਬੇਬੇ, ਜਦੋਂ ਤੂੰ ਪੈਨਸ਼ਨ ਲੈ ਕੇ ਆਉਣੀ ਹੁੰਦੀ ਐ, ਤੂੰ ਆ ਕੇ virpal ਨੂੰ ਫੜਾ ਦਿਆ ਕਰ, ਇਹ ਸਾਂਭ ਲਿਆ ਕਰੂਗੀ ਤੇਰੇ ਪੈਸੇ। virpal, ਤੂੰ ਨਾ ਮੇਰੇ ਕੱਪੜੇ ਕੱਢ ਦੇ, ਫਿਰ ਮੈਂ ਮਾਨਸਾ ਜਾਣਾਗਾ ਤੇ ਮੈਂ ਮੱਝਾਂ ਨੂੰ ਕੱਖ ਕੁੱਖ ਪਾਇਆ, ਮੈਂ ਆ ਕੇ ਹੁੰਨਾ ਤਿਆਰ ਮੈਂ।
ਕੱਢ ਦਨੀ ਨਾ, ਮੈਂ ਕੱਢ ਦਨੀ ਆ ਤੁਹਾਡੇ ਕੱਪੜੇ। ਯਾਰ ਚਿੱਟੀ ਕੱਢ ਦਨੀ ਆ ਨਾ, ਲੋਅਰ ਸ਼ਰਟ ਜੀ ਤਾਂ ਬੁਰੀ ਲੱਗੂ, ਮਾਨਸਾ ਜਾਣਗੇ ਫਿਰ ਵੀ।
ਕਿਹੜੇ ਕੱਪੜੇ ਕੱਢਦੇ virpal?
ਚਿੱਟੇ ਕੱਢਤੇ ਜੀ, ਮੈਂ ਕਿਹਾ ਲੋਅਰ ਸ਼ਰਟ ਜੀ ਤਾਂ ਬੁਰੀ ਲੱਗੂ, ਚਿੱਟੇ ਪਾ ਜਾਓ, ਮਾਨਸਾ ਜਾਣਗੇ।
ਚੱਲ ਇਹ ਤਾਂ ਵਧੀਆ ਕਰਿਆ।
ਹਾਂ ਜੀ।
ਕੋਈ ਸੌਦਾ ਸੁਦਾ ਲਿਆਉਣਾ ਕੋਈ?
ਸੌਦਾ ਤਾਂ ਕੁਛ ਨਹੀਂ ਲਿਆਉਣਾ ਜੀ। ਮੇਰਾ ਭਰਾ ਮੰਨੂ ਆਊਗਾ, ਉਹਦੇ ਦੋਸਤ ਦੇ ਇੱਥੇ ਨਾਨਕੇ ਨੇ, ਉਹਦੇ ਨਾਲ ਆਊਗਾ।
ਅੱਛਾ।
ਤੇ ਉਹਨਾਂ ਖਾਤਰ ਬਿਸਕੁਟ ਲਿਆਇਓ, ਉਹਨਾਂ ਸਬਜ਼ੀ ਲਿਆਇਓ, ਮਟਰ ਪਨੀਰ ਵਗੈਰਾ, ਹੋਰ ਕੋਈ ਵਧੀਆ ਦੇਖ ਕੇ ਸਬਜ਼ੀ
ਤੇ ਫਿਰ ਉਹ ਸਮਾਨ ਜਾਂ ਕਿੰਨਾ ਕਿੰਨਾ ਕੁ ਲਿਆਉਣਾਗਾ?
ਦੇਖ ਕੇ ਜੇ ਲਿਆਇਓ ਬਸ।
ਚੱਲ ਫਿਰ ਮੈਂ ਨਹਾ ਲਾਂ,
ਨਾ ਆਇਓ ਤੁਸੀਂ।
ਫਿਰ ਲੈ ਆਉਂਗਾ ਸਾਰਾ ਕੁਝ।
ਹਾਂ, ਤੇ ਸਮਾਨ ਭੁੱਲਿਓ ਭਾਲਿਓ ਨਾ, ਕਿਤੇ ਆ ਕੇ ਕਹਿ ਦਿਓ ਮੈਂ ਭੁੱਲ ਗਿਆ।
ਨਾ ਨਾ, ਲੈ ਆਉਂ ਸਾਰਾ ਕੁਝ, ਜੇ ਤੇਰੇ ਯਾਦ ਆ ਗਿਆ ਤਾਂ ਮੈਨੂੰ ਫੋਨ ਕਰ ਦੇ।
ਹਾਂ ਠੀਕ ਹੈ।
ਹੈਲੋ,
ਹੈਲੋ, ਹਾਂ ਵੀਰ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਅੱਛਾ, ਤੇ ਹੋਰ?
ਹੋਰ ਸਾਰੇ ਠੀਕ ਠਾਕ ਨੇ।
ਹਾਂ, ਤੇ ਮੰਨੂ ਆਊਗਾ ਕੱਲ ਨੂੰ?
ਹਾਂ, ਉਹ ਤਾਂ ਪੱਕਾ ਹੀ ਆਊ ਕੱਲ ਨੂੰ।
ਹਾਂ, ਤੇ ਮੈਂ ਤਾਂ ਬਿਸਕੁਟ ਸਬਜ਼ੀ ਸੂਜੀ ਵੀ ਮੰਗਵਾ ਲਈ ਉਹਦੇ ਖਾਤਰ।
ਅੱਛਾ,
ਹਾਂ।
ਚੱਲ
ਤੇ ਹੂੰ
ਆਊਗਾ ਉਹ ਜ਼ਰੂਰ ਕੱਲ ਨੂੰ।
ਠੀਕ ਹੈ। ਤੇ ਸੱਚ ਮੈਂ ਤਾਂ ਇੱਕ ਬੁੜੀ ਨੇ ਹੋਰੀ ਸਿਆਪਾ ਪਾ ਲਿਆ ਸੀ।
ਕੀ ਹੋ ਗਿਆ?
ਮੈਂ ਤਾਂ ਜਿਹੜੀ ਮੰਨੂ ਨੂੰ ਸ਼ਰਟ ਦਿੱਤੀ ਸੀਗੀ,
ਹਾਂ।
ਹੈਗੀ ਤਾਂ ਉਹ 2000 ਦੀ ਸੀਗੀ।
ਅੱਛਾ।
ਹਾਂ, ਮੈਂ ਤਾਂ ਅਵਤਾਰ ਨੂੰ ਵੀ ਐਂ ਦੱਸਿਆ ਸੀ ਵੀ ਇਹ 500 ਦੀ ਆ ਤੇ 1500 ਮੈਂ ਬੁੜੀ ਦੀ ਪੈਨਸ਼ਨ ਵਾਲਾ ਪਾਇਆ ਸੀ ਵਿੱਚ।
ਅੱਛਾ,
ਹਾਂ, ਹੋਰ
ਪਤਾ ਪੁਤਾ ਤਾਂ ਨਹੀਂ ਲੱਗ ਗਿਆ ਕਿਤੇ?
ਨਾ ਪਤਾ ਤਾਂ ਕਾਹਨੂੰ ਲੱਗਿਆ ਗਾ, ਮੈਂ ਕਹਤਾ ਮੈਂ ਤਾਂ ਕੋਈ ਚੁੱਕੇ ਚੁੱਕੇ ਨਹੀਂ, ਮੈਨੂੰ ਕੀ ਪਤਾ ਹੈਗਾ ਕਿੱਥੇ ਗਏ ਹੁਣ, ਤੈਂ ਖਬਰ ਕਿੱਥੇ ਧਰੇ ਨੇਗੇ।
ਕਿਤੇ ਪਤਾ ਨਾ ਲੱਗ ਜੇ, ਹੋਰ ਕਲੇਸ਼ ਪੈ ਜੇ ਤੇਰੇ ਨਾਲ।
ਨਾ ਨਾ, ਪਤਾ ਹਜੇ ਤਾਂ ਲੱਗਿਆ ਨਹੀਂਗਾ।
ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਤੂੰ ਘਰੀ ਮੱਦੀ ਜਾਨਾ, ਇਹਨੂੰ ਆਉਣ ਜਾਣ ਚ ਰੱਖ ਲੈ, ਓਦੇ ਦਾ ਘਰੀ ਪਾਈ ਫਿਰਦਾ ਸੀ।
ਹੋਰ ਉਹ ਤਾਂ 2000 ਦੀ ਹੈਗੀ।
ਹੁਣ ਮੈਂ ਆਖਿਆ ਸੀ, ਮੈਂ ਕਿਹਾ ਮਹਿੰਗੀ ਹੈ, ਤੂੰ ਇਹਨੂੰ ਤੈਅ ਕਰਕੇ ਘਰੇ ਰੱਖ ਦੇ, ਹੁਣ ਮੈਂ ਧੋ ਕੇ ਧਰੂੰਗੀ ਇਹਨੂੰ, ਲਾਉਂਦਾ ਹੀ ਨਹੀਂ।
ਅੱਛਾ ਠੀਕ, ਹੋਰ ਆਉਣ ਜਾਣ ਜੇ ਚ ਪਾ ਲਿਆ ਕਰੇ, ਸੋਹਣੀ ਹੈ ਸ਼ਰਟ।
ਹਾਂ ਹੀ ਕਿਹਾ ਸੀ ਇਹਨੂੰ ਮੈਂ।
ਹਾਂ, ਹੋਰ ਮੈਂ ਤਾਂ ਇਹਨਾਂ ਨੂੰ ਤਾਂ ਹੀ ਦੱਸਿਆ ਸੀ ਵੀ ਇਹ 500 ਦੀ ਹੈਗੀ।
ਅੱਛਾ।
ਹਾਂ।
ਚੱਲ ਤੂੰ ਆਪਦਾ ਖਿਆਲ ਰੱਖੀ, ਕਿਤੇ ਹੋਰ ਨਾ ਉਹ ਹੋ ਜੇ, ਪਤਾ ਪੁਤਾ ਲੱਗ ਜੇ ਇਹਨਾਂ ਨੂੰ ਤੇ।
ਨਾ ਨਾ ਮੰਮੀ, ਇੰਨਾ ਕਿੱਥੇ ਪਤਾ ਲੱਗੂਗਾ, ਇੰਨਾ ਕਿੱਥੇ ਪਤਾ ਲੱਗੂ।
ਫੋਨ ਕਰ ਲਿਆ ਕਰਨ ਨਾਲੇ ਮੈਨੂੰ ਤੂੰ ਹੁਣ ਛੇਤੀ, ਚੰਗਾ?
ਚੰਗਾ ਮੰਮੀ, ਕਰ ਲਿਆ ਕਰੂੰ ਕੋਈ ਨਾ।
ਹੋਰ ਫਿਰ ਮੈਨੂੰ ਟੈਨਸ਼ਨ ਜੀ ਰਹਿੰਦੀ ਹੈ ਵੀ ਕੋਈ ਗੱਲਬਾਤ ਨਾ ਹੋ ਜੇ ਫਿਰ, ਹਨਾ।
ਨਾ ਤੂੰ ਨਾ ਟੈਨਸ਼ਨ ਕਰਿਆ ਕਰ ਇਸ ਗੱਲ ਦੀ।
ਹੋਰ? ਹੋਰ ਠੀਕ ਨੇ ਸਾਰੇ?
ਹਾਂ। ਹਾਂ, ਸਾਰੇ ਵਧੀਆ ਠੀਕ ਠਾਕ ਨੇਗੇ।
ਆ ਜਾਓ ਕਿਤੇ, ਮਿਲ ਜਿਓ ਆ ਕੇ।
ਨਾ ਕੋਈ ਨਾ, ਆਵਾਂਗੇ।
ਹਾਂ, ਹੋਰ ਆ ਜਾਓ।
ਹਾਂ, ਨਾ ਆ ਜਾਂਗੇ ਕੋਈ।
ਚੱਲ ਚੰਗਾ ਮੰਮੀ, ਫਿਰ ਮੈਂ ਜਾਣਾ।
ਜਾਨਾ?
ਹਾਂ।
ਉਹ ਤੇਰੀ ਭੈਣ ਨੇ ਨਾ ਨਾਲ ਤਾਂ ਤੈਨੂੰ ਚੁੱਲ੍ਹੇ ਦਾ ਸਮਾਨ ਦੇਣ, ਚਾਹ ਪੱਤੀ ਹੋਰ ਸਾਰਾ ਗੁੜ ਗੜ ਦੇਊਗੀ ਉਹ।
ਅੱਛਾ।
ਹਾਂ, ਉਹ ਲਿਆਈ ਤੂੰ।
ਹੁਣ ਆਹੀ ਕੰਮ ਤੇ ਰਹਿ ਗਿਆ ਮੈਂ ਤਾਂ, ਚਾਹ ਪੱਤੀਆਂ ਢੋਂਦੇ ਹੀ। ਉੱਥੋਂ ਚਾਹ ਪੱਤੀ ਲੈਣ ਜਾਊਂਗਾ ਹੁਣ ਮੈਂ।
ਉਹ ਲਿਆਈ ਬੈਠੀ ਪੁੱਤ ਸਾਰਾ ਕੁਛ।
ਚੱਲ ਕੋਈ ਨਹੀਂ, ਲੈ ਆਉਂਗਾ। ਪਹਿਲਾਂ ਮੈਨੂੰ ਟੀ-ਸ਼ਰਟਾਂ ਦੇਤੀ ਸੀ, ਹੁਣ ਪੈਂਟ ਦਵਾਉਣ ਦੇ ਕੋਈ। ਏਡੀ ਕੀ ਗੱਲ ਆ ਵੀ ਦੱਸ।
ਕੋਈ ਨਾ, ਫੇਰ ਦਵਾ ਦੇਣਗੇ, ਤੂੰ ਕੇਰਾਂ ਉਹ ਸਮਾਨ ਤਾਂ ਲਿਆ।
ਲੈ ਆਊਂ, ਕੋਈ ਨਹੀਂ, ਚੰਗਾ। ਉਹ ਕੀ ਆ ਬੇਬੇ, ਉਹ ਤਾਂ ਕੋਈ ਦੀਦਾ ਨਹੀਂ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ ਹਾਂ, ਵਧੀਆ, ਤੁਸੀਂ ਦੱਸੋ?
ਹੋਰ ਸਾਰੇ ਤੇਰੀ ਮੰਮੀ ਹੋਰ ਸਾਰੇ ਠੀਕ ਨੇ?
ਵਧੀਆ, ਉਹਦਾ ਘੋੜੇ ਵਰਗੇ ਨੇ ਜਮਾ, ਤੁਸੀਂ ਦਿਓ ਗੱਲ।
ਬਸ ਘੋੜੇ ਵਰਗੇ ਹੀ ਚਾਹੀਦੇ ਨੇ।
ਹਾਂ ਹਾਂ।
ਵਧੀਆ, ਠੀਕ ਆ ਮੈਂ ਵੀ।
ਅੱਛਾ।
ਹਾਂ।
ਚਲੋ ਵਧੀਆ। ਬੇਬੇ, ਨਾ ਭੈਣ ਦੀ ਨਾ ਬਾਈ ਦੀ ਨਾ, ਕਿੱਧਰ ਭੱਗ ਗਈ?
ਅਵਤਾਰ ਤਾਂ ਪੁੱਤ ਬਾਹਰ ਨੂੰ ਵਗ ਗਿਆ, virpal ਅੰਦਰ ਕੰਮ ਧੰਦੇ ਕਰਦੀ ਐ। ਤੂੰ ਪੁੱਤ ਬਿਨਾਂ ਦੱਸੀ ਆ ਗਿਆ, ਤੂੰ ਫੋਨ ਫਾਨ ਤਾਂ ਕਰ ਦਿੰਦਾ ਪਹਿਲਾਂ।
ਨਾ ਨਾ ਬੇਬੇ, ਕੱਲ ਮੈਂ ਫੋਨ ਕੀਤਾ ਸੀਗਾ ਭੈਣ ਨੂੰ ਵੀ ਮੈਂ ਆਉਂਗਾ।
ਮੈਨੂੰ ਤਾਂ ਦੱਸਿਆ ਹੀ ਨਹੀਂ ਫਿਰ ਉਹਨੇ।
ਉਹੀ ਭੁੱਲ ਭੱਲ ਗਈ ਹੋਊ ਕਿਤੇ।
ਹਾਂ, ਕੋਈ ਗੱਲ ਜੀ ਨਹੀਂ ਕਰੀ ਮੇਰੇ ਕੋਲ ਵੀ ਆਊਗਾ।
ਅੱਛਾ। ਐ ਸੀ ਬੇਬੇ, ਉਹ ਜੱਗਰ ਕਾ ਦੋਤਾ ਨਹੀਂ ਹੈਗਾ ਬਿੰਦਰੀ, ਉਹ ਮੈਨੂੰ ਕਹਿੰਦਾ ਮੈਂ ਨਾਨਕੇ ਜਾ ਕੇ ਆਉਣਾਗਾ, ਤੇ ਕਹਿੰਦਾ ਤੂੰ ਚੱਲਣਾ ਤੂੰ ਵਗ ਚੱਲ।
ਹਾਂ,
ਮੈਂ ਕਿਹਾ ਹਾਂ, ਨਾਲੇ ਮੈਂ ਭੈਣ ਨੂੰ ਮਿਲ ਆਉਂਗਾ, ਬਸ ਉਹਦੇ ਨਾਲ ਹੀ ਆ ਗਿਆ।
ਚੱਲ ਵਧੀਆ ਹੋ ਗਿਆ, ਤੂੰ ਆਪਦੀ ਭੈਣ ਨੂੰ ਮਿਲ ਜਾਏਗਾ, ਉਹ ਆਪਦਾ ਨਾਨਾ ਨਾਨੀ ਨੂੰ ਮਿਲ ਜੂਗਾ।
ਹਾਂ ਹਾਂ ਬੇਬੇ, ਉਹ ਬਸ ਮੈਨੂੰ ਲਾ ਕੇ ਉਹਦਾ ਉੱਥੇ ਨਾਨਕੇ ਘਰੇ ਵਗ ਗਿਆ ਉਹ ਉੱਥੇ।
ਅੱਛਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ? ਵਧੀਆ?
ਹਾਂ ਹਾਂ, ਵਧੀਆ ਭੈਣੇ, ਬਾਈ ਹੋ?
ਹੋਰ ਮੰਮੀ ਠੀਕ ਹੈ?
ਹਾਂ ਵਧੀਆ ਨੇ ਸਾਰੇ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਅੱਛਾ।
ਹਾਂ, ਤੇ ਉਹ ਬਿੰਦਰੀ ਫਿਰ ਆਪਦੇ ਨਾਨਕਿਆਂ ਦੇ ਵਗ ਗਿਆ?
ਹਾਂ ਹਾਂ, ਉਹ ਲਾ ਗਿਆ ਸੀ ਮੈਨੂੰ ਇੱਥੇ ਹੀ, ਤੇ ਬਸ ਉਹ ਵਗ ਗਿਆ ਗਾ, ਹਾਂ, ਉਹਨਾਂ ਦੇ ਘਰੇ।
ਹਾਂ। ਤੇ ਆ ਜਾਂਦਾ ਆਪਣੇ ਘਰੇ, ਚਾਹ ਪਾਣੀ ਪੀ ਜਾਂਦਾ।
ਮੈਂ ਉਹਨੂੰ ਕਿਹਾ ਸੀਗਾ ਤੇ ਉਹ ਕਹਿੰਦਾ ਫਿਰ ਕਹਿੰਦਾ ਮੈਂ ਉੱਧਰ ਵਗ ਜਾਣਾ, ਕਹਿੰਦਾ ਤੂੰ ਇੱਥੇ ਭੈਣ ਕੋਲੇ ਬਹਿ ਜਾ, ਕਹਿੰਦਾ ਫਿਰ ਆਪਾਂ ਟਾਈਮ ਨਾਲ ਹੀ ਚੱਲਾਂਗੇ ਕਹਿੰਦਾ।
ਹਾਂ ਹਾਂ, ਚੱਲ ਫਿਰ ਕੋਈ ਨਾ।
ਤਾਂ ਮੈਨੂੰ virpal ਦੱਸਿਆ ਹੀ ਨਹੀਂਗਾ ਵੀ ਮੰਨੂ ਆਊਗਾ। ਚਾਹ ਪਾਣੀ ਨੂੰ ਕੁਛ ਮੰਗਾ ਲੈਂਦੇ, ਕੱਲ ਅਵਤਾਰ ਗਿਆ ਤੀ ਮਾਨਸਾ।
ਮੈਂ ਤਾਂ ਬੇਬੇ ਤੁਹਾਨੂੰ ਦੱਸਣਾ ਭੁੱਲ ਗਈ, ਫੋਨ ਤਾਂ ਮੈਨੂੰ ਕੀਤਾ ਸੀ ਮੰਨੂ ਨੇ, ਪਰ ਇਹ ਮਾਨਸਾ ਗਏ ਸੀ ਜਦੋਂ, ਇਹਨਾਂ ਤੋਂ ਮੈਂ ਮੰਗਵਾ ਲਿਆ ਬਿਸਕੁਟ ਵਗੈਰਾ, ਭੁਜੀਆ ਤੇ ਮਟਰ ਪਨੀਰ ਦੀ ਸਬਜ਼ੀ ਲਿਆ ਰੱਖਿਆ ਸਾਰਾ ਕੁਝ।
ਫਿਰ ਐਂ ਕਰ, ਇਹਨੂੰ ਚਾਹ ਪਾਣੀ ਪਿਆ।
ਪਿਉਣੀ ਆਈ।
ਹਾਂ, ਲੈ ਜਾ।
ਆ ਜਾ ਵੀਰੇ, ਅੰਦਰ ਚੱਲੀਏ।
ਨਹੀਂ, ਨਾਲ ਹੁੰਦੀ ਸਬਜ਼ੀ ਧਰ ਲਈ।
ਚਲੋ।
ਠੀਕ ਹੈ।
ਸੱਚ ਭੈਣੇ, ਆ ਮੈਂ ਚਾਹ ਪੱਤੀ ਲੈ ਕੇ ਜਾਂਦਾ ਹੁਣ, ਸੋਹਣਾ ਲੱਗਦਾ ਗਾ? ਮੰਮੀ ਕਹਿੰਦੀ ਚਾਹ ਪੱਤੀ ਲੈ ਕੇ ਆਈ ਭੈਣ ਤੋਂ।
ਚੁੱਪ ਕਰ ਜਾ, ਬੁੜੀ ਨੂੰ ਨਾ ਸੁਣ ਜੇ ਬਾਹਰ।
ਉਹ ਐਂ ਸੁਣ ਜੇ ਨਹੀਂ ਫਿਰ ਤੂੰ ਬੁਰਾ ਸੋਹਣਾ ਲੱਗਦਾ ਮੈਂ ਹੁਣ ਐਂ ਚਾਹ ਪੱਤੀ ਲੈ ਕੇ ਜਾਂਦਾ?
ਕੋਈ ਨਾ, ਤੂੰ ਚੁੱਪ ਕਰਕੇ ਲੈ ਜੀ।
ਚੱਲ ਫਿਰ ਐਂ ਕਰ, ਸਾਰਾ ਸਮਾਨ ਜਾਂ ਹੁਣ ਜਿਹੜਾ ਲੈ ਕੇ ਜਾਣਾ ਮੈਂ ਪਾ ਦੇ, ਫਿਰ ਮੈਂ ਜਾਂਦਾ ਬਸ।
ਕੋਈ ਨਾ, ਬਹਿ ਜਾ 2 ਮਿੰਟ ਬਾਗ ਜੀ, ਐਨੀ ਕੀ ਕਾਹਲੀ ਹੈਗੀ। ਮੈਂ ਤਾਂ ਤੇਰੇ ਵਾਸਤੇ ਬਿਸਕੁਟ ਭੁਜੀਆ ਤੇ ਮਟਰ ਪਨੀਰ ਦੀ ਸਬਜ਼ੀ ਮੰਗਾਈ ਹੈਗੀ, ਉਹ ਖਾ ਪੀ ਕੇ ਜਾਈ, ਐਨੀ ਕਾਹਲ ਨਾ ਕਰ ਤੂੰ।
ਨਾ ਨਾ ਭੈਣੇ, ਬਾਹਲਾ ਟਾਈਮ ਨਹੀਂ ਹੈਗਾ ਮੇਰੇ ਕੋਲੇ, ਮੈਂ ਤਾਂ ਮੋਟਰਸਾਈਕਲ ਵੀ ਅੱਡੇ 'ਤੇ ਖੜਾ ਕੇ ਆਇਆ ਗਾ। ਉਹਨਾਂ ਦੇ ਦੋ ਦਿਹਾੜ ਤਾਂ ਮੈਂ ਬੇਬੇ ਕੋਲੇ ਗੱਪ ਮਾਰਿਆ ਹੈਗਾ।
ਕੋਈ ਨਾ, 2 ਮਿੰਟਾਂ ਨਾਲ ਕੁਛ ਨਹੀਂ ਹੁੰਦਾ, ਮੈਂ ਸਬਜ਼ੀ ਤੇ ਨਾ ਰੋਟੀ ਮਿੰਟਾਂ 'ਚ ਬਣਾ ਦੂੰਗੀ, ਫਿਰ ਤੂੰ ਖਾ ਕੇ ਵਗ ਜੀ।
ਨਾ ਨਾ ਭੈਣੇ, ਰੋਟੀ ਦਾ ਤਾਂ ਤੂੰ ਰਹਿਣ ਦੇ, ਤੂੰ ਛੇਤੀ ਛੇਤੀ ਸਮਾਨ ਪਾ ਦੇ ਜਿਹੜਾ ਲੈ ਕੇ ਜਾਣਾ ਗਾ, ਮੈਂ ਤਾਂ ਫਿਰ ਜਾਂਦਾ, ਮੇਰੇ ਕੋਲੇ ਬਾਹਲਾ ਟਾਈਮ ਨਹੀਂ ਹੈਗਾ।
ਫਿਰ ਬੁੜੀ ਨੂੰ ਕੀ ਕਹੇਗਾ? ਉਹ ਕਹੂ ਹੁਣ ਤਾਂ ਆਇਆ ਸੀ, ਇਹ ਮੁੜ ਵੀ ਚੱਲਿਆ।
ਉੱਥੇ ਤਾਂ ਫਿਰ ਮੈਂ ਉਹੀ ਗੱਪ ਦੁਬਾਰੇ ਮਾਰ ਦੂੰਗਾ ਵੀ ਉਹਨਾਂ ਦੇ ਮੁੰਡੇ ਦਾ ਫੋਨ ਆ ਗਿਆ ਵੀ ਉਹਦੀ ਮਾਂ ਢਿੱਲੀ ਹੈਗੀ, ਵੀ ਉਹ ਵੀ ਜਾਣਾ ਛੇਤੀ।
ਚੱਲ ਫਿਰ ਮੈਂ ਜਾਨੀ ਆ, ਲਿਆਉਣੀ ਆ ਸਮਾਨ ਲਿਫਾਫੇ 'ਚ ਪਾ ਕੇ।
ਹਾਂ, ਸਮਾਨ ਪਾ ਕੇ ਲਿਆ ਦੇ ਭੈਣੇ, ਫਿਰ ਮੈਂ ਜਾਵਾਂ।
ਲੈ ਆ ਚਾਹ ਪੱਤੀ ਤੇ ਪਾ ਦੇਣੀ ਆ ਵਿੱਚ ਹਨਾ, ਤੇ ਆ ਚਾਰ ਵੀ ਪਾ ਦੇਣੀ ਆ, ਕਿਸੇ ਟਾਈਮ ਸਬਜ਼ੀ ਨਹੀਂ ਬਣਦੀ ਤੇ ਰੋਟੀ ਰੋਟੀ ਖਾਈ ਜਾਂਦੇ। ਬਾਗ ਜੂਗਾ ਫਿਰ ਹੁਣ ਕਾਹਲ ਕਰੀਏ ਜ਼ਿਆਦਾ, ਬੁੜੀ ਨੂੰ ਵੀ ਨਾ ਪਤਾ ਲੱਗ ਜੇ, ਆਖੂਗੀ ਝੋਲਾ ਭਰ ਕੇ ਫੜਾਤਾ, ਪਤਾ ਨਹੀਂ ਕੀ ਕੁਛ ਪਾਤਾ। ਲੈ ਮੈਨੂੰ ਸਾਰਾ ਸਮਾਨ ਪਾਤਾ ਮੈਂ ਇਹਦੇ ਵਿੱਚ।
ਇਹ ਤਾਂ ਠੀਕ ਆ ਭੈਣੇ, ਉੱਥੇ ਹੁਣ ਬਾਹਰ ਉਹ ਗੱਪ ਤਾਂ ਮਾਰ ਦਾਂਗੇ ਵੀ ਜਾਣਾ ਮੈਂ, ਤੇ ਇਹਦਾ ਕੀ ਕਹਾਂਗੇ?
ਹਾਂ ਹਾਂ, ਇਹ ਮੈਂ ਆਪੇ ਕਹਿ ਦੂੰਗੀ ਵੀ ਮੰਮੀ ਦੇ ਨਾ ਛੂਟ ਦਿੱਤੇ ਹੋਏ ਸੀ ਮਾਨਸਾ ਸਿਉਣੇ, ਵੀ ਉਹਨੇ ਮੈਨੂੰ ਫੋਨ ਕਰਤਾ ਵੀ ਤੂੰ ਫੜ ਲਈ virpal, ਵੀ ਮੈਂ ਤਾਂ ਝੋਲੇ ਚੋਂ ਪਾਤੇ।
ਤੂੰ ਵੀ ਭੈਣੇ ਸਕੀਮਾਂ ਲਾਉਣ ਲੱਗੀ ਪੂਰੀਆਂ। ਆਹ ਬਿਸਕੁਟ ਪਾਤੇ ਸੀ ਫਿਰ ਜਿਹੜੇ?
ਬਿਸਕੁਟ ਪਾਤੇ, ਹਾਂ। ਮੈਂ ਕਿਹਾ ਖਾਦੇ ਤਾਂ ਗਏ ਨਹੀਂ ਮੈਨੂੰ ਤਾਂ, ਉਹ ਵਿੱਚ ਹੀ ਪਾ ਦੇਣੀ ਆ, ਮੈਂ ਕਿਹਾ ਚੱਲ ਉੱਥੇ ਖਾ ਲੂਗਾ।
ਹਾਂ ਭੈਣੇ, ਫਿਰ ਕੋਈ ਬਾਈ ਦੀ ਪੈਂਟ ਤਾਂ ਨਹੀਂ ਪਈਗੀ ਪੁਰਾਣੀ ਧਰਾਣੀ, ਕੋਈ ਉੱਚੀ ਉੱਚੀ ਹੋਈ ਹੁੰਦੀ ਆ, ਉਹ ਪਾ ਦੇ।
ਕੋਈ ਪੈਂਟ ਨਹੀਂ ਹੈਗੀ ਮੈਨੂੰ ਪੁਰਾਣੀ ਤਰ੍ਹਾਂ ਤਾਂ।
ਅੱਛਾ ਫਿਰ ਚੱਲ ਮੈਂ ਹੁਣ 150 ਰੁਪਏ ਦਾ ਤੇਲ ਵੀ ਫੂਕ ਆਇਆ, ਮੈਨੂੰ 500 ਰੁਪਏ ਦੇ ਦੇ ਭੈਣੇ।
ਹਾਂ ਹਾਂ, ਚੱਲ ਮੈਂ ਦੇਖਦੀ ਆਂਗੀ ਅਲਮਾਰੀ ਵਿੱਚ ਜੇ ਹੋਏ ਫਿਰ ਦਿੰਨੀ ਆ ਤੈਨੂੰ 500 ਰੁਪਇਆ।
ਹਾਂ ਹੋਰ ਹੁਣ ਮੇਰਾ ਖਰਚਾ ਵੀ ਹੁੰਦਾ ਆਪਦਾ ਖਾਣ ਪੀਣ ਦਾ।
ਕੋਈ ਨਾ, ਮੈਂ ਦੇਖਦੀ ਆਂਗੀ। ਮੈਂ ਦੇਖਾਂ ਫਿਰ ਅਲਮਾਰੀ 'ਚ ਪੈਸੇ ਆ ਪਿਆ 50,000 ਰੁਪਇਆ, ਇਹ ਚੋਂ 500 ਕੱਢ ਲੈਣੀ ਹੈ ਹਨਾ, ਇਹ ਦੇ ਦੂੰ ਮੈਨੂੰ।
ਮੰਨੂ ਆ ਰਿਹਾ ਹੈਗਾ?
ਨਾ ਨਾ ਭੈਣੇ, ਬੁਖਾਰ ਤਾਂ ਹੈ ਨਹੀਂਗਾ।
ਮੈਨੂੰ ਬੁਖਾਰ ਜਿਹਾ ਵਾਂਗੂ ਲੱਗਦਾ ਸੀਗਾ ਵੀ ਮੈਨੂੰ ਬੁਖਾਰ ਹੋ।
ਉਹੀ ਲੱਗਿਆ। ਹੋਰ ਬਾਈ, ਸਤਿ ਸ੍ਰੀ ਅਕਾਲ।
ਹਾਂ,
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂ ਹਾਂ, ਵਧੀਆ ਬਾਈ।
ਹੋ ਠੀਕ ਹੈ ਸਾਰੇ?
ਹਾਂ ਹਾਂ, ਵਧੀਆ ਵਧੀਆ।
ਕਿਵੇਂ ਝੋਲਾ ਚੱਕ ਲਿਆ?
ਉਹ ਬਸ ਮੈਂ ਜਾਂਦਾ ਸੀਗਾ।
ਜਾਂਦਾ ਹੀ ਮੈਨੂੰ ਤਾਂ।
ਉਹ ਨਹੀਂ ਜੱਗਰ ਕਾ ਦੋਤਾ, ਮੈਂ ਤਾਂ ਉਹਦੇ ਨਾਲ ਆਇਆ ਸੀ ਬਿੰਦਰੀ ਨਾਲ।
ਅੱਛਾ।
ਤੇ ਉਹਦਾ ਹੁਣ ਫੋਨ ਆ ਗਿਆ, ਕਹਿੰਦਾ ਮੇਰੀ ਮੰਮੀ ਢਿੱਲੀ ਆ ਗਈ, ਕਹਿੰਦਾ ਆਪਾਂ ਨੂੰ ਜਾਣਾ ਪਊਗਾ, ਫਿਰ ਉਹਦੇ ਨਾਲ ਜਾਣਾ ਹੁਣ ਫਿਰ ਮੈਂ ਤਾਂ ਜਾਣਾ ਹੋਰ ਹੁਣ।
ਅੱਛਾ, ਜਾਣਾ ਫਿਰ ਤੂੰ ਹੈਂ? ਚੱਲ ਫਿਰ ਆ ਜਾਓ।
ਚਲੋ ਚੱਲੀਏ।
ਰਹਿ ਪੈਂਦਾ ਯਾਰ ਉਹ।
ਉਹ ਰਹਿ ਪੈਂਦਾ, ਬਸ ਰਹਿਣੀ ਸੀਗਾ, ਮੈਂ 2 ਘੰਟੇ ਹੋਰ ਲਾਉਂਦਾ ਨਹੀਂ ਸੀ। ਚੰਗਾ ਬੇਬੇ, ਫਿਰ ਮੈਂ ਜਾਨਾ ਗਾ।
ਕਿਉਂ?
ਉਹ ਹੋ ਗਿਆ, ਉਹ ਬਿੰਦਰੀ ਦੀ ਮੰਮੀ ਬਿਮਾਰ ਆ ਗਈ ਥੋੜੀ ਜਿਹੀ, ਉਹ ਕਹਿੰਦਾ ਫੋਨ ਆ ਗਿਆ ਉਹਦਾ, ਕਹਿੰਦਾ ਆ ਜਾ ਮਾੜਾ, ਕਹਿੰਦਾ ਜਾਣਾ ਪਊਗਾ ਫੋਨ ਹੁਣੀ।
ਤੂੰ ਬੱਸ ਤੇ ਵਗ ਜਾਂਦਾ ਫਿਰ।
ਉਹ ਬੱਸ ਤੇ ਫਿਰ ਐ ਲੋਟ ਨਹੀਂ ਆਉਂਦਾ, ਨਾਲ ਹੀ ਆਇਆ ਸੀਗਾ, ਬਾਕੀ ਉਹਦਾ ਪਿਓ ਦਾਰੂ ਦੂਰੂ ਵਾਲੀ ਪੀਂਦਾ ਗਾ।
ਹਾਂ।
ਕਈ ਵਾਰੀ ਹਸਪਤਾਲ 'ਚ ਜਾਣਾ ਪੈ ਗਿਆ, ਫਿਰ ਮੈਂ ਨਾਲ ਤਾਂ ਵਗ ਜੂੰਗਾ ਨਾ।
ਚੱਲ ਦੇਖ ਲੈ ਭਾਈ ਫਿਰ।
ਰਹਿ ਪੈਂਦਾ ਘੰਟਾ 2 ਘੰਟੇ ਤਾਂ ਬਹਿ ਜਾਂਦਾ।
ਉਹ ਬੱਸ ਫਿਰ ਹੁਣ ਉਹਨਾਂ ਦਾ ਦਿੱਕਤ ਜੀ ਆ ਗਈ, ਨਹੀਂ ਦੀ ਕਾਹਨੂੰ ਜਾਣਾ ਸੀ ਮੈਂ ਫਿਰ।
ਫਿਰ ਜੇ ਨਾਲ ਜਾਣਾ ਪੈ ਗਿਆ ਜੀ, ਨਾਲ ਤਾਂ ਵਗ ਜੂਗਾ ਉਹਦੇ।
ਹੋਰ ਹੁਣ ਉਹਨਾਂ ਦਾ ਬਸ ਚਾਹ ਪਾਣੀ ਤਾਂ ਪੀਤੀ ਹੀ ਆ, ਕੋਈ ਗੱਲ ਨਹੀਂ।
ਚਾਹ ਪਾਣੀ ਪੀ ਲਿਆ ਸੀ ਕਿ ਨਾ?
ਉਹ ਫੋਨ ਕਰਦੀ ਜਾ ਕੇ।
ਹਾਂ ਹਾਂ, ਠੀਕ ਆ ਬੇਬੇ, ਕੋਈ ਨਹੀਂ।
ਆਹੋ।
ਚੰਗਾ ਵੀਰੇ, ਫੋਨ ਕਰਦੀ ਚੰਗਾ ਜਾ ਕੇ।
ਠੀਕ ਆ ਭੈਣੇ, ਕੋਈ ਨੀ।
ਚੰਗਾ।
ਐ ਪਤਾ ਨਹੀਂ ਲੱਗਦਾ ਹਨਾ
ਬੇਬੇ, ਬਿਮਾਰੀਆਂ ਹੀ ਬਾਲੀਆਂ ਨੇ,
ਵੀ ਕੀ ਪਤਾ ਬੰਦੇ ਦਾ ਕਦੋਂ ਤੁਰਿਆ ਜਾਂਦਾ, ਕੀ ਬਣ ਜੇ।
ਮਿੰਟ 'ਚ ਤਾਂ ਬੀਪੀ ਵੱਧ ਜਾਂਦਾ ਹੈਗਾ, ਉਹਦੀ ਚੱਕ ਲੋ ਚੱਕ ਲੋ ਹੋ ਜਾਂਦੀ ਹੈਗੀ।
ਹਾਂ, ਭਾਈ ਪਤਾ ਹੀ ਨਹੀਂ ਲੱਗਦਾ ਹੈ।
ਤੇ ਹੁਣ ਆਇਆ ਸੀ ਮਗਰ ਫੋਨ ਆ ਗਿਆ, ਚੰਗੀ ਭਲੀ ਛੱਡ ਕੇ ਆਇਆ ਹੋਊਗਾ।
ਛੱਡ ਕੇ ਹੋਰ ਚੰਗੀ ਭਲੀ ਛੱਡ।
ਜੇ ਬਿਮਾਰ ਹੁੰਦੀ ਭਲਾ ਕਿਉਂ ਆਉਂਦਾ? ਨਾਲੇ ਇਹਨਾਂ ਨੂੰ ਟੈਨਸ਼ਨ ਹੋ ਗਈ ਉਹਦੀ, ਨਾਨਾ ਨਾਨੀ ਸੋਚੀ ਜਾਣਗੇ ਪਤਾ ਨਹੀਂ ਕਿੰਨੀ ਕੁ ਬਿਮਾਰ ਹੋ ਗਈ।
ਹੋਰ ਸੋਚਦਾ ਬੰਦਾ, ਦਿਮਾਗ ਤੇ ਤਾਂ ਗੱਲ ਆਉਂਦੀ ਹੈ ਵੀ ਆਹ ਕੀ ਗੱਲ ਹੋ ਗਈ, ਬਿੰਦ ਚ ਆਏ ਆ ਕੇ ਉਹਨੇ ਪੈਰੀ ਫੇਰ ਫੋਨ ਆ ਗਿਆ ਮੰਗਰੀ।
ਤੁਸੀਂ ਵੀ ਐਂ ਕਰਿਓ ਫਿਰ, ਜਦੋਂ ਮੰਨੂ ਦਾ ਫੋਨ ਆਇਆ ਨਾ ਮਾੜਾ ਪੁੱਛ ਲਿਓ, ਅਗਲਾ ਕਹਿੰਦਾ ਨਾਲ ਗਿਆ ਸੀਗਾ।
ਨਾ ਨਾ, ਪੁੱਛ ਲਾਂਗੇ, ਐਂ ਤਾਂ ਪੁੱਛਾਂਗੇ।
ਹੋਰ ਵੀ ਉਹਦੇ ਮੁੰਡੇ ਦੀ ਮਾਂ ਕਿਵੇਂ, ਹਸਪਤਾਲ ਚ ਲੈ ਕੇ ਜਾਣਗੇ ਦੋਨੇ।
ਨਾ ਨਾ, ਐਂ ਤਾਂ ਪੁੱਛਾਂਗੇ, ਬਿਨਾਂ ਪੁੱਛੇ ਤਾਂ ਨਹੀਂ ਰਹਿੰਦੇ। ਤਾਂ ਕਿਹਾ ਵੀ ਆਈ ਐ ਫਿਰ ਮੈਂ ਵੀ ਤੂੰ ਫੋਨ ਕਰਦੀ ਜਾ ਕੇ।
ਮੰਮੀ, ਲੈ ਆ ਲੈ ਝੋਲਾ।
ਤੇ ਬਾਹਲੀ ਛੇਤੀ ਆ ਗਿਆ।
ਉਹ ਬਸ ਫਿਰ ਉੱਥੇ ਹੀ ਕਰਨਾ ਸੀਗਾ।
ਲੈ ਕੁਛ ਤਾਂ ਟਾਈਮ ਉਹ ਕਰਦਾ ਤੂੰ, ਹੁਣ ਗਿਆ ਸੀ, ਹੁਣ ਹੀ ਆ ਗਿਆ ਇੰਨਾ ਛੇਤੀ।
ਉਹ ਯਾਰ ਫਿਰ ਐਂ ਕੀ ਕਰਨਾ ਸੀ ਉੱਥੇ, ਹੁਣ ਮੈਂ ਉੱਥੇ ਬਹਿ ਕੇ ਕੀ ਕਰਦਾ ਆ? ਤੂੰ ਉਹਨਾਂ ਨਾਲ ਫੋਨ ਤੇ ਗੱਲ ਕਰ ਲੈ।
ਲੈ ਆਹ ਡੱਬਾ ਜਿਹਾ ਵੀ ਸਾਂਭ ਲਿਆ ਹਨਾ। ਲੈ ਆਹ ਫੋਨ ਆ ਗਿਆ ਹੈ, ਮੰਮੀ ਦਾ ਫੋਨ ਹੈ ਹਨਾ। ਇਹ ਕੀ ਹੋ ਗਿਆ? ਹੈਲੋ,
ਹਾਂ virpal,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ, ਤੂੰ ਦੱਸ।
ਵਧੀਆ ਠੀਕ ਹੈ। ਤੇ ਮੰਨੂ ਪਹੁੰਚ ਗਿਆ?
ਹਾਂ, ਹੁਣੀ ਪਹੁੰਚਿਆ ਹਜੇ।
ਅੱਛਾ, ਤੇ ਮੈਂ ਇਹ ਨਾ ਝੋਲੇ 'ਚ ਸਾਰਾ ਸਮਾਨ ਜਿਹਾ ਪਾਤਾ ਸੀਗਾ।
ਹਾਂ ਹਾਂ, ਉਹ ਲਿਆਂਦਾ, ਮੈਂ ਹਜੇ ਦੇਖਿਆ ਨਹੀਂ ਹੈਗਾ ਪਰ ਹਜੇ।
ਅੱਛਾ, ਤੇ ਮੈਂ ਇਹਨਾਂ ਨੇ ਚਾਹ ਪਾਣੀ ਤਾਂ ਪੀਤਾ ਨਹੀਂ ਮੰਨੂ ਨੇ ਤਾਂ, ਤੇ ਮੈਂ ਤਾਂ ਬਿਸਕੁਟ ਵੀ ਜਿਹੜੇ ਮੰਗਾਏ ਸੀ ਵਿੱਚ ਹੀ ਪਾਤੇ।
ਅੱਛਾ ਅੱਛਾ, ਵਿੱਚ ਹੀ ਪਾਤੇ।
ਹਾਂ, ਤੇ ਹੁਣ ਇਹ ਤੁਹਾਨੂੰ 2-3 ਮਹੀਨੇ ਰਾਸ਼ਨ ਮੁੱਕਣਾ ਨਹੀਂਗਾ।
ਹਾਂ, ਮੈਂ ਹਜੇ ਦੇਖਿਆ ਤਾਂ ਹੈ ਨਹੀਂਗਾ ਤੇ ਪਰ ਹੈਗਾ ਵਾਹਵਾ।
ਅੱਛਾ। ਹਾਂ, ਤੇ ਇੱਕ ਇਹ ਜਾਣ ਵੇਲੇ ਕਹਿੰਦਾ ਕਿ ਵੀ ਭੈਣੇ ਮੈਨੂੰ 500 ਰੁਪਈਆ ਦੇ ਦੇ, ਤੇ ਮੈਂ ਇਹਨੂੰ 500 ਰੁਪਈਆ ਦਿੱਤਾ ਗਾ।
ਅੱਛਾ, ਕਿਤੇ ਪਤਾ ਨਾ ਲੱਗ ਜੇ virpal ਤੇਰੇ ਸੱਸ ਨੂੰ।
ਨਹੀਂ ਮੰਮੀ, ਜਦੋਂ ਇਹਨੇ ਫਿਰ ਮੰਗ ਲਿਆ ਫਿਰ ਮੈਨੂੰ ਦੇਣਾ ਪੈ ਗਿਆ।
ਕੋਈ ਨਾ, ਇਹਨੂੰ ਮੈਂ ਦੇਊਂ ਪਤਾ, ਆ ਜਾਣ ਦੇ।
ਹਾਂ, ਹੋਰ
ਵੀ ਐਂ ਵੀ ਮੰਗਦੇ ਹੁੰਦੇ ਨੇਗੇ।
ਤੇ ਤੂੰ ਹੁਣ ਸਮਾਨ ਸਮੂਨ ਇਹ ਦੇਖ ਲਈ ਆਪਦਾ ਸਾਰਾ, ਚੰਗਾ?
ਮੈਂ ਕੋਈ ਨਾ, ਮੈਂ ਦੇਖਦੀ ਆ ਖੋਲ ਕੇ, ਨਾਲੇ ਇਹਨੂੰ ਤਿਉਂ ਪਤਾ ਮੈਂ ਅੱਜ ਸੰਭਲ ਗਿਆ ਇਹ ਵੀ ਬਾਹਲਾ ਜ਼ਿਆਦੇ।
ਹਾਂ, ਹੋਰ ਤੁਸੀਂ ਮੈਨੂੰ ਨਾ ਮਰਵਾ ਦਿਓ ਕਿਤੇ। 500 ਮੰਮੀ ਪਤਾ ਮੈਂ ਕਿਵੇਂ ਦਿੱਤਾ? ਇਹਨਾਂ ਦੀ ਅਲਮਾਰੀ 'ਚ ਪਿਆ ਸੀ 50,000 ਰੁਪਈਆ, ਉਹ 'ਚੋਂ 500 ਕੱਢ ਕੇ ਦਿੱਤਾ ਗਾ ਮੈਂ।
ਹਾਂ, ਫੇਰ ਲੈ ਦੱਸ।
ਹੋਰ ਮੈਨੂੰ ਤਾਂ ਐਂ ਡਰ ਲੱਗਦਾ ਵੀ ਕਿਤੇ ਮੈਨੂੰ ਨਾ ਮਰਵਾ ਕੇ ਧਰ ਦਿਓ ਤੁਸੀਂ।
ਕੋਈ ਨਾ, ਇਹਨੂੰ ਆ ਜਾਣ ਦੇ, ਮੈਂ ਦੇਊ ਪਤਾ ਇਹਨੂੰ।
ਹਾਂ, ਹੋਰ ਹੁਣ ਕਹਿੰਦਾ ਭੈਣੇ ਮੇਰਾ ਖਰਚਾ ਵੀ ਹੋਇਆਗਾ, ਕਹਿੰਦਾ 150 ਦਾ ਤੇਲ ਫੂਕ ਕੇ ਆਇਆ, ਮੈਨੂੰ 500 ਰੁਪਈਆ ਦੇ।
ਲੈ ਵੀ ਐਂ ਵੀ ਕੋਈ ਭੈਣਾਂ ਤੋਂ ਮੰਗਦਾ ਹੁੰਦਾ ਗਾ, ਕਮਲ ਜਾ।
ਹੋਰ ਹਾਂ ਐ ਸੀਗਾ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਦਿੰਦੀ ਆ ਪਤਾ ਇਹਨੂੰ, ਗਾਹਾਂ ਨੂੰ ਨਹੀਂ ਮੰਗੂਗਾ ਇਹ।
ਹਾਂ ਨਾ ਚੱਲ ਤੂੰ ਨਾ ਕੁਛ ਇਹਨੂੰ ਕਹੀਂ, ਐ ਤੂੰ
ਫੇਰ ਹੁਣ ਐ ਤਾਂ ਇਹ ਸੁਧਰਨਾ ਨਹੀਂ।
ਨਾ ਕਹੀਂ, ਕੋਈ ਨਾ ਮੈਂ ਆਪੇ ਕਹਿ ਦੂੰਗੀ।
ਹਾਂ, ਜਾਂ ਤੂੰ ਆਪ ਹੀ ਕਹਿ ਦੀ ਇਹਨੂੰ, ਦਿਆ ਨਾ ਕਰ,
ਆਹੋ ਮੈਂ ਆਪੇ ਕਹਿ ਦੂੰ, ਤੂੰ ਨਾ ਕੁਛ ਕਹੀਂ। ਆਹੋ
ਦਿਆ ਨਾ ਕਰ ਗਾਹਾਂ ਨੂੰ।
ਹੋਰ ਹੁਣ ਨਹੀਂ ਮੈਂ ਆਪੇ ਸਮਝਾ ਦੂੰਗੀ, ਤੂੰ ਨਾ ਬੋਲੀ ਬੁੱਲੀ ਉਹਨੂੰ।
ਹਾਂ, ਕੋਈ ਨਾ, ਚੱਲ ਤੂੰ ਬਸ ਕਹਿ ਦੀ ਫਿਰ, ਚੰਗਾ।
ਹੋਰ ਅੱਜ ਕੱਲ੍ਹ ਦੇ ਜਵਾਕ ਨਹੀਂ ਕਹਾਉਂਦੇ।
ਆਏਂ ਤਾਂ ਠੀਕ ਹੈ ਤੇਰੀ ਗੱਲ।
ਹਾਂ ਚੰਗਾ ਫਿਰ।
ਚੰਗਾ।
ਉਹ ਬੈਠੀ ਹੈ ਬੇਬੇ, ਚਾਹ ਤਾਂ ਮੈਂ ਬਣਾਇਆ ਹੀ। ਬੇਬੇ ਮੈਂ ਤੁਹਾਡੇ ਖਾਤਰ ਚਾਹ ਬਣਾਇਆ ਹੀ, ਤੇ ਨਾਲੇ ਨਾ ਰਾਸ਼ਨ ਮੁੱਕਿਆ ਪਿਆ ਹੈਗਾ, ਨਾ ਤਾਂ ਨੂਣ ਮਿਰਚ ਹੈਗਾ, ਨਾ ਚਾਹ ਪੱਤੀ ਹੈ, ਤੇ ਖੰਡ ਖੁੰਡ ਸਾਰਾ ਸਮਾਨ ਹੀ ਮੁੱਕਿਆ ਪਿਆ ਹੈਗਾ।
ਅੱਛਾ ਕੁੜੇ ਐਂ ਕਿਵੇਂ ਮੁੱਕ ਗਿਆ? ਆਪਾਂ ਤਾਂ ਹੁਣ 6 ਮਹੀਨੇ ਦਾ ਇਕੱਠਾ ਲਿਆ ਤੇ ਉਤਾਰ ਚੱਕ ਕੇ।
ਮੈਨੂੰ ਨਹੀਂ ਪਤਾ ਬੇਬੇ, ਮੈਂ ਕਿਹੜਾ ਰਾਸ਼ਨ ਖਾਨੀ ਹੈਗੀ, ਵਰਤਦੀ ਹੈਗੀ,
ਆਏ ਤੂੰ ਘਰ ਮੜ ਜਾ, ਜਿਹੜਾ ਪਾਣੀ ਪਾਉਣਾ ਹੁੰਦਾ ਆਪਣਾ ਮਿਣ ਕੇ ਪਾ ਲਿਆ ਕਰ ਆਪਣੇ ਜੋਗਰਾ, ਚਾਰ ਜਣਾ ਜੋਗਰਾ।
ਮਿਣ ਕੇ ਤਾਂ ਪਾਉਣੀ ਹੈਗੀ, ਹੋਰ ਕੀ ਮੈਂ ਡੋਲਦੀ ਹੈਗੀ।
ਕੀ ਗੱਲ ਕਰੀ ਜਾਂਦੇ ਹੋ?
ਅਕੇ
ਰਾਸ਼ਨ ਮੁੱਕਿਆ ਪਿਆ ਜੀ ਚੁੱਲ੍ਹੇ ਦਾ। ਲੈ ਬੇਬੇ ਕਹਿੰਦੀ ਆ ਕਿ ਤੂੰ ਆ ਕੇ ਦੇਖ ਕੇ ਵਰਤ ਲਿਆ ਕਰ।
ਰਾਸ਼ਨ ਤਾਂ ਹੁਣ ਸਾਰਾ ਹਲੇ ਮਹੀਨਾ ਨਹੀਂ ਹੋਇਆ, 6 ਮਹੀਨੇ ਦਾ ਲਿਆਂਦਾ, ਇੰਨਾ ਇਕੱਠਾ ਗਾ।
ਲਿਆਂਦਾ ਤੇ ਹਾਂ
ਤੇ ਫਿਰ ਮੈਂ ਕਿਹੜਾ ਰਾਸ਼ਨ ਖਾ ਗਈ ਜੀ, ਸਾਰੀ ਖਾਣੇ ਪੀਣੇ ਹੋਗੇ, ਚਾਹ ਪਾਣੀ ਪੀਣੇ ਹੋ।
ਉਹ ਭਾਈ ਮਾੜਾ ਜਿਹਾ ਸੰਕੋਚ ਨਾ ਚੱਲੋ, ਤੁਸੀਂ ਤਾਂ ਬੱਠਲਾਂ ਦੇ ਬੱਠਲ ਚਾਹ, ਪਸ਼ੂਆਂ ਮੂਹਰੇ ਦਾਲ।
ਕਿੱਦੇ ਪਾਤੀ ਮੈਂ ਪਸ਼ੂਆਂ ਨੂੰ ਚਾਹ?
ਭਾਈ ਆ ਇਹ ਤਾਂ ਗੱਲ ਐ ਤਾਂ ਲੋਟ ਨਹੀਂ।
ਇਹ ਤਾਂ ਹੱਥ ਖੜੇ ਹੋ ਗਏ ਭਾਈ, ਇੰਨਾ ਇੰਨਾ ਵੀ 6-6 ਮਹੀਨੇ ਦਾ ਰਾਸ਼ਨ ਮਹੀਨੇ ਮਹੀਨੇ ਚ ਮੁੱਕੂਗਾ।
ਨਾ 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 ਨਾ,
ਲੈ ਫਿਰ ਸਾਰੀ ਖਾਣੇ ਪੀਣੇ ਹੋ, ਮੈਂ ਕੀ ਕੱਲੀ ਖਾਨੀ ਹੈਗੀ?
ਮਹੀਨੇ ਮਹੀਨੇ ਚ ਖਾ ਗਿਆ। ਲੈ
ਫਿਰ ਤਾਂ ਕਮਾਲ ਹੋਈ ਪਈ ਹੈਗੀ।
ਅਸੀਂ ਕੀ ਢਿੱਡ ਨਾਲ ਬੰਨ੍ਹ ਗਏ, ਇੰਨੀ ਦਾਲ ਹੈਗੀ।
ਤੇ ਮੈਂ ਢਿੱਡ ਨਾਲ ਬੰਨਦੀ ਹੈਗੀ, ਮੈਂ ਵੀ ਚਾਹ ਹੀ ਪੀਨੀ ਆ ਕੁੱਟ।
ਹਾਂ ਨਾ ਭਾਈ, ਇਹ ਤਾਂ ਗੱਲ ਮਾੜੀ ਹੈ।
ਚਲ ਹੁਣ ਬਾਹਲਾ ਕਲੇਸ਼ ਜਿਹਾ ਨਾ ਕਰੋ ਬੇਬੇ, ਲਿਆਉਣਾ ਤਾਂ ਪਊਗਾ ਹੀ ਸਮਾਨ, ਪਰ ਭਾਈ ਮਾੜਾ ਸੰਕੋਚ ਨਾ ਚੱਲੋ।
ਲਿਆਉਣਾ ਤਾਂ ਪਊਗਾ ਭਾਈ, ਦੇਖਣਾ ਚਾਹੀਦਾ ਹੈ।
ਸੰਕੋਚ ਨਾਲ ਹੀ ਚੱਲਦੀ ਐ, ਕਿੱਦੇ ਡੋਲਦੀ ਦੇਖੀ ਐ ਚਾਹ ਵੀ ਅੱਜ ਡੋਲੀ ਪਈ ਹੈਗੀ।
ਫਿਰ ਐ 6-6 ਮਹੀਨਿਆਂ ਦੇ ਰਾਸ਼ਨ ਬੇਬੇ ਕਦੇ ਮਹੀਨਿਆਂ 'ਚ ਮੁੱਕੇ ਐ?
ਮੁੱਕਦੇ ਨਹੀਂ ਗਏ ਔਰ ਵੀ
ਐਦੂ ਪਹਿਲਾਂ ਵੀ ਆਉਂਦੇ ਸੀ ਰਾਸ਼ਨ
ਤੇ
ਹਾਂ ਆਉਂਦਾ ਹੀ ਸੀ, ਸਾਰੇ ਹੀ
ਤਾਂ।
ਹੋਰ ਮੈਂ ਰਾਸ਼ਨ ਦਾ ਕੀ ਕਰਦਾ?
ਆਉਂਦਾ ਸੀ। 8 ਮਹੀਨੇ ਕੱਢਦੇ ਤੇ 6 ਮਹੀਨੇ ਦੇ ਸੌਦੇ ਨਾਲ।
ਫਿਰ ਹੁਣ ਐਂ ਕਰੂੰਗਾ, ਹੁਣ ਮਾਨਸਾ ਤੋਂ ਨੀ ਲਿਆਂਦਾ ਜਾਂਦਾ, ਸਟੇਡੀ ਚੋਂ ਕਟਾ ਲੈਣਾ।
ਅੱਛਾ ਟੈਟੀ ਚੋਂ ਲਿਆ,
ਹੋਰ ਕਰਾਂਗੇ।
ਕਿਤੋਂ ਲਿਆਓ, ਮੈਨੂੰ ਨਹੀਂ ਪਤਾ, ਰਾਸ਼ਨ ਦੋ ਡੰਗਾਂ ਦਾ ਹੀ ਆ ਮੇਰੇ ਕੋਲੇ ਤਾਂ, ਠੀਕ ਹੈ।
ਨਾਲੇ ਤਾਂ ਉਹ ਮਹਿੰਗਾ ਆਉਂਦਾ ਮਾਨਸਾ ਵਾਲਾ ਹੈ, ਇੱਥੋਂ ਸਸਤਾ ਲਿਆ ਕੇ ਦੇ ਦਿਆ ਕਰੋ।
ਚਲ ਮਹਿੰਗਾ ਸਸਤਾ ਬੇਬੇ, ਹੁਣ ਢਿੱਡ ਤਾਂ ਭਰਨਾ ਹੀ ਪਊਗਾ। ਤੇ ਖਾਣ ਵਾਲੀਆਂ ਚੀਜ਼ਾਂ ਬਣਾ ਕੇ ਮੈਂ ਸਰ ਜੂ, ਉਹ ਤਾਂ ਸਰ ਜਾਂਗੇ।
ਹਾਂ
ਉਹ ਤਾਂ ਬੈਠੀ ਕਹਿ ਦੇਣਗੇ ਚਾਹ ਬਣਾ ਦੇ, ਉਹ ਚਾਹ ਪੱਤੀ ਨਾਲ ਹੀ ਬਣੂ।
ਉਹ ਦੋ ਕੱਪੀਆਂ ਚਾਹ ਨਾਲ ਤਾਂ ਨਹੀਂ ਬੋਰੀਆਂ ਦੀਆਂ ਬੋਰੀਆਂ ਮੁੱਕਦੀਆਂ।
ਮੁੱਕਦੀਆਂ,
ਹੁਣ ਰੋਜ਼ ਪੀ ਜਾਂਦੇ ਆ, ਖਤਮ ਹੀ ਹੋ, ਉਹ ਚ ਪੈਂਦੀ ਤਾਂ ਹੈ ਨਹੀਂ ਚਾਹ ਪੱਤੀ, ਨਿਕਲਦੀ ਐ।
ਉਹ ਨਿਕਲਣ ਵਾਲੀ ਗੱਲ ਨਹੀਂ ਹੈਗੀ, ਐ ਨਹੀਂ ਚਾਹੀਦਾ ਹੁੰਦਾ।
ਹੋਰ ਹੁਣ ਲੈ ਉਹ ਮੇਰੇ ਗਲ ਪਈ ਜਾਂਦੇ ਨੇਗੇ ਮਾਂ ਪੁੱਤ,
ਆ ਇੰਨਾ ਇੰਨਾ ਖਰਚਾ ਬੇਬੇ, ਮੈਂ
ਨਾ ਨਾ, ਇਹ ਤਾਂ ਬਹੁਤ
ਜਮੀ ਕਮਾਲ ਹੋਈ ਪਈ ਐ।
25-30 ਹਜ਼ਾਰ ਦਾ ਸਮਾਨ ਆਇਆ ਸੀ, 1.5-2 ਮਹੀਨਿਆਂ 'ਚ ਹੀ ਮੁੱਕ ਗਿਆ।
ਦੇਖ ਤਾਂ ਸਹੀ ਮੁੱਕ ਗਿਆ, ਐ ਕਿਵੇਂ ਮੁੱਕ ਜੂਗਾ?
ਚੱਲ ਜੇ ਤਾਂ ਰਾਸ਼ਨ ਲਿਆ ਦਿਆ ਕਰੋਗੇ ਮੈਂ ਚਾਹ ਬਣਾ ਦੂੰਗੀ, ਨਹੀਂ ਆਦਾ ਬੈਠੇ ਰਹੋ।
ਆਹ ਹੁਣ
ਕੋਈ ਨਹੀਂ,
ਚੱਲ ਬੇਬੇ, ਇਹ ਤਾਂ ਹੁਣ ਲੱਗ ਗਈ ਬੋਲਣ, ਮੈਂ ਕਟਾਉਣਾ ਸਟੱਡੀ ਜਾਣਾ ਫਿਰ ਸਮਾਨ।
ਚੰਗਾ ਵਗ ਜਾ।
ਅਵਤਾਰ, ਉਰੇ ਆ।
ਹਾਂ ਬੇਬੇ।
ਵੇ ਉਹ ਮੰਨੂ ਨਹੀਂ ਆਇਆ ਸੀਗਾ?
ਹਾਂ।
ਉਹ ਆਇਆ ਤਾਂ ਖਾਲੀ ਹੱਥ ਸੀਗਾ।
ਅੱਛਾ।
ਉਹਦੇ ਹੱਥ 'ਚ ਤਾਂ ਮੈਂ ਰੁਮਾਲ ਵੀ ਨਹੀਂ ਦੇਖੀ, ਉਹ ਜਾਂਦਾ ਲੈ ਗਿਆ ਝੋਲਾ ਏਡਾ।
ਫਿਰ ਮੈਂ virpal ਨੂੰ ਪੁੱਛ ਦਾਂਗਾ ਵੀ ਝੋਲੇ 'ਚ ਕੀ ਸੀਗਾ।
ਆ ਪੁੱਛ ਭਾਈ, ਗੱਲ ਤਾਂ ਇਹ ਜਮਾ ਹੈਗੀ ਐ, ਗੱਲ ਕਰ। ਜੇ ਮੈਂ ਟੋਕ ਕੇ ਦੇਖਦੀ ਸੀ, ਤੂੰ ਨਾਲ ਖੜਾ ਤੀ, ਫਿਰ ਆਪ ਖੜੀ ਤੀ,
ਹਾਂ, ਫਿਰ ਵੀ ਘਰੇ ਕਲੇਸ਼ ਪੈਂਦਾ ਸੀ।
ਕਲੇਸ਼ ਪੈਂਦਾ ਤੀ। ਫਿਰ ਮੈਂ ਉਹ ਦੇਖਿਆ, ਗੌਰ ਤਾਂ ਮੈਂ ਕਰੀ, ਵਿੜਕ ਵੀ ਲਈ।
ਅੱਛਾ।
ਫਿਰ ਮੈਂ ਆਖਿਆ, ਮੈਂ ਕਿਹਾ ਐਵੇਂ ਕਿਉਂ ਅਵਤਾਰ ਕਹੂ, ਐਵੇਂ ਦੂਸ਼ਣ ਲਾਉਣੀ ਆ ਜੇ ਜਵਾਕ ਆਇਆ ਸੀ, ਐਵੇਂ ਡੰਡ ਲਾਉਣੀ ਆ ਮਾਂ ਤੋਂ ਨਿਕਲਿਆ, ਐਵੇਂ ਫਿਰ ਕਲੇਸ਼ ਪੈ ਜਾਂਦਾ ਹੁੰਦਾ।
ਹਾਂ, ਵੀ ਕਈ ਵਾਰੀ ਵੀ ਝੋਲੇ 'ਚੋਂ ਨਾ ਨਿਕਲੇ ਕੁਛ, ਐਵੇਂ ਘਰੇ ਕਲੇਸ਼ ਪੈ ਜਾਂਦਾ। ਫਿਰ ਮੈਂ virpal ਨੂੰ ਪੁੱਛਦਾ।
ਝੋਲਾ ਭਰਿਆ ਹੋਇਆ ਸੀ।
ਫਿਰ ਮੈਂ virpal ਨੂੰ ਪੁੱਛਦਾ, ਕੋਈ ਗੱਲ ਦਾ ਪਤਾ ਤਾਂ ਲੱਗੂਗਾ ਵੀ ਕੀ ਸੀਗਾ ਉਹਦੇ 'ਚ।
ਪੁੱਛ ਪੁੱਛ, ਹਾਂ ਪਤਾ ਤਾਂ ਲੱਗੂਗਾ। ਹਾਂ ਪਤਾ ਕਰ।
ਮੈਂ ਕਰਦਾ ਪਤਾ ਫਿਰ।
ਕੱਪੜੇ ਜਿਹੇ ਖਿਲਾਰੇ ਪਏ ਨੇ, ਤੈਹਾਂ ਮਾਰਦੀ ਇਹਨਾਂ ਦੀਆਂ ਜਿਵੇਂ ਜੀ ਕਰਦਾ ਲੱਗ।
virpal, ਕੀ ਕਰੀ ਜਾਨੀ ਹੈ?
ਕੁਛ ਨਹੀਂ ਕਰਦੀ ਜੀ, ਮੈਂ ਤਾਂ ਕੱਪੜੇ ਤੈਹਾਂ ਮਾਰਦੀ ਸੀਗੀ। ਹਾਂ ਹਾਂ,
ਅੱਛਾ, ਉਹ ਮੈਂ ਤਾਂ ਤੈਨੂੰ ਐਂ ਪੁੱਛਦਾ ਸੀ, ਮੰਨੂ ਝੋਲੇ 'ਚ ਕੀ ਲੈ ਕੇ ਗਿਆ?
ਉਹ ਤਾਂ ਮੰਮੀ ਨੇ ਨਾ ਛੂਟ ਦਿੱਤੇ ਹੋਏ ਸੀ ਮਾਨਸਾ ਸਿਲਾਈ ਕਰਨੇ।
ਅੱਛਾ
ਉਹ ਮੈਨੂੰ ਮੰਮੀ ਨੇ ਫੋਨ ਕਰਤਾ ਵੀ virpal ਤੂੰ ਜੇ ਗਈ ਮਾਨਸਾ ਫੜ ਲਈ। ਉਹ ਮੈਂ ਫੜ ਲਈ ਸੀ, ਫਿਰ ਮੰਨੂ ਆਇਆ, ਮੈਂ ਮੰਨੂ ਨੂੰ ਝੋਲੇ 'ਚ ਪਾਤੇ।
ਅੱਛਾ,
ਹਾਂ, ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਮੰਮੀ ਮੰਨੂ ਆਊਗਾ ਤਾਂ ਹੈਗਾ, ਮੈਂ ਇਸੇ ਨੂੰ ਫੜਾ ਦੂੰ। ਕਹਿੰਦੀ ਚੱਲ ਇਸੇ ਨੂੰ ਫੜਾ ਦੀ, ਮੈਂ ਪਾ ਪੂ ਕੇ ਦੇਖ ਲੂਗੀ, ਪਤਾ ਲੱਗ ਜੂਗਾ।
ਠੀਕ ਹੈ
ਹਾਂ, ਉਹ ਤਾਂ ਛੂਟ ਸੀ ਮੰਮੀ ਦੇ ਜੀ।
ਠੀਕ ਹੈ ਠੀਕ ਹੈ।
ਹਾਂ, ਹੋਰ ਤਾਂ ਕੀ ਸੀ ਉਹ 'ਚ।
ਬੇਬੇ, ਉਹ ਤਾਂ ਮੈਂ ਪੁੱਛ ਲਿਆ virpal ਨੂੰ।
ਹਾਂ
virpal ਕਹਿੰਦੀ ਉਹ ਤਾਂ ਮੇਰੀ ਮੰਮੀ ਦੇ ਕੱਪੜੇ ਸੀਗੇ ਵੀ ਮਾਨਸਾ ਸਿਉਣੇ ਦਿੱਤੇ ਹੋਣਗੇ, ਪਹਿਲਾਂ ਫੜਾਏ ਹੋਣਗੇ, ਕਹਿੰਦੀ ਉਹ ਪਾ ਕੇ ਦਿੱਤੇ ਆ ਮੰਨੂ ਨੂੰ ਮੈਂ ਝੋਲੇ 'ਚ।
ਅੱਛਾ ਅੱਛਾ, ਕੱਪੜਿਆਂ ਦੀ ਤਾਂ ਇਹ ਵੀ ਦੇਖ ਲੈਣੇ ਹੁੰਦੇ ਆ, ਉਹ ਸਿੱਧਣ ਸਿੱਧੀ ਦਾ ਲਿਫਾਫੇ 'ਚ ਉਹ ਆਪੇ ਦਰਜੀ ਦਿੰਦਾ ਪਾ ਕੇ।
ਅੱਛਾ ਬੇਬੇ, ਠੀਕ ਹੈ।
ਹੈਂ, ਜੇ ਉਹਦਾ ਮੇਚੇ ਵਾਲਾ ਸੂਟ ਉਹ ਵੀ ਸਿੱਧਣ ਸਿੱਧਾ ਪਊ, ਜਿਹੜਾ ਸਿਉਂਤਾ ਉਹ ਵੀ ਸਿੱਧਣ ਸਿੱਧਾ ਪਊ। ਇਹ ਚੱਲ ਜਿਹੜੀ ਗੱਲ ਹੋ ਗਈ ਉਹ ਨਿਬੜ ਗਈ, ਚੁੱਪ 'ਚ ਫਾਇਦਾ ਹੈ। ਗਾਹਾਂ ਵਾਸਤੇ ਆਪਾਂ ਸਿਆਣੇ ਬਣ ਗਏ, ਗਾਹਾਂ ਨੂੰ ਸੋਚ ਲਾਂਗੇ। ਹੁਣ ਤੂੰ ਸੌਦਾ ਲਿਆ, ਹੁਣ ਘਰੇ ਕਲੇਸ਼ ਨਾ ਪਾ।
ਚੱਲ ਠੀਕ ਹੈ ਬੇਬੇ, ਜਿਵੇਂ ਤੂੰ ਕਹਿੰਦੀ ਆ ਉਵੇਂ ਕਰ ਲਾਂਗੇ।
ਹਾਂ ਬਸ ਠੀਕ ਹੈ, ਹਾਂ ਬਸ ਕਲੇਸ਼ ਨਾ ਪਾ, ਜਿਹੜਾ ਕੁਛ ਬਣ ਗਿਆ ਠੀਕ ਹੈ, ਗਾਹਾਂ ਵਾਸਤੇ ਆਪਾਂ ਫੜ ਲਾਂਗੇ, ਕੋਈ ਗੱਲ ਨਹੀਂ। ਇਹ ਤਾਂ ਚੋਰ ਤਾਂ ਫੜਿਆ ਹੀ ਜਾਂਦਾ ਹੁੰਦਾ ਹੈ।
ਚੱਲ ਠੀਕ ਹੈ ਬੇਬੇ, ਚੰਗਾ
ਹਾਂ ਸੋਚੀ ਨਾ, ਹੋਰ ਕਟਾ ਲਿਆ ਟਰੈਕਟਰ 'ਚ।
ਚੰਗਾ ਬੇਬੇ।
ਆਹੋ।
ਨਾ ਇਹ ਤਾਂ ਬਿੜਕਾਂ ਜਿਹੀਆਂ ਲੈਂਦੇ ਫਿਰਦੇ ਨੇਗੇ। ਮੈਨੂੰ ਤਾਂ ਲੱਗਦਾ ਪਊਗਾ ਸਿਆਪਾ ਘਰ 'ਚ, ਹੋਰ ਹੀ ਨਾ ਕੁਛ ਬਣ ਕੇ ਬਹਿ ਜੇ, ਕਿਤੇ ਮੇਰੇ ਨਾਲ ਹੋਰ ਲੜਾਈ ਹੋ ਜੇ, ਕੀ ਕਹੂੰਗੀ ਫਿਰ ਮੈਂ। ਦੇਖੀ ਜਾਊ, ਚੱਲ ਫਿਰ ਦੇਖਦੇ ਆਂ ਕੀ ਬਣਦਾ ਗਾ ਹਨਾ। ਆਹ ਤਾਂ ਚੱਲ ਤਾਂ ਹੈਗੀਆਂ ਮਾਰਤੀਆਂ ਸਾਹਮਣੇ ਤੇ।